Punjab Congress ਦੇ ਵਫਦ ਦੀ ਚੋਣ ਕਮਿਸ਼ਨ ਦੇ ਨਾਲ ਮੁਲਾਕਾਤ ਹੋਈ ਹੈ। ਸੋ ਪ੍ਰਤਾਪ ਬਾਜਵਾ ਦੀ ਅਗਵਾਈ ਦੇ ਵਿੱਚ ਵਫਦ ਨੇ ਮੁਲਾਕਾਤ ਕੀਤੀ ਹੈ। ਪੰਚਾਇਤੀ ਚੋਣਾਂ ਦੇ ਵਿੱਚ ਧਾਂਦਲੀ ਦੀ ਸ਼ਿਕਾਇਤ ਕੀਤੀ ਹੈ। ਇੱਕ ਜਨਵਰੀ ਦੋ ਹਜ਼ਾਰ ਚੌਵੀ ਦੇ ਹਿਸਾਬ ਨਾਲ ਲਿਸਟ ਤਿਆਰ ਹੋਵੇ, ਵੋਟਰ ਸੂਚੀ ਡੀਸੀ ਦੀ ਵੈਬਸਾਈਟ ਤੇ ਮਿਲੇ, ਰਿਜ਼ਰਵੇਸ਼ਨ ਦੀ ਪੂਰੀ ਜਾਣਕਾਰੀ ਵੀ ਵੈਬਸਾਈਟ ਤੇ ਮਿਲੇ। ਸੋ ਪੰਚਾਇਤ ਸੈਕਟਰੀ ਅਤੇ ਬੀਡੀਪੀਓ ਨੇ ਫੋਨ ਬੰਦ ਕੀਤੇ ਹੋਏ ਨੇ, ਉਮੀਦਵਾਰ ਐਨਓਸੀ ਕਿੱਥੋਂ ਲੈ ਕੇ ਆਉਣ? ਸੋ ਵੋਟਾਂ ਦੀ ਗਿਣਤੀ ਦੀ ਵੀਡੀਓਗ੍ਰਾਫੀ ਵੀ ਹੋਣੀ ਚਾਹੀਦੀ ਹੈ।
ਜਿਸ ਕਿਸਮ ਨਾਲ ਇਹ ਪਾਰ ਜਿਹੜੀਆਂ ਪੰਚਾਇਤ ਦੀਆਂ ਇਲੈਕਸ਼ਨਸ ਕੀਤੀਆਂ ਜਾ ਰਹੀਆਂ ਨੇ, ਅਸੀਂ ਜਿਹੜੀਆਂ ਉਹਦੇ ਚ ਕਮੀਆਂ ਪੇਸ਼ੀਆਂ ਉਹ ਦੱਸੀਆਂ। ਇੱਕ ਇੱਕ ਮਿੰਟ ਯਾਰ, ਇੱਕ ਵੱਡੀ ਕਮੀ ਪੇਸ਼ੀ ਇਹ ਹੈ ਕਿ ਜਿਹੜੇ ਇਲੈਕਟਰਲ ਰੋਲਸ ਨੇ, ਜਿਨ੍ਹਾਂ ਦੇ ਉੱਤੇ ਇਹ ਪੰਚਾਇਤ ਦੀਆਂ ਇਲੈਕਸ਼ਨਾਂ ਹੋਣ ਵਾਲੀਆਂ ਨੇ, ਇਲੈਕਸ਼ਨ ਕਮਿਸ਼ਨ ਨੇ ਪਿਕ, ਇੱਕ ਮਿੰਟ ਯਾਰ ਗੱਲ, ਉਹਨਾਂ ਨੇ ਇੱਕ ਇੱਕ ਤੇਈ ਤੋਂ ਉਹ ਲਿਸਟਾਂ ਪਿਕ ਕੀਤੀਆਂ ਸੀ। ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਸੀ, ਉਹ ਇੱਕ ਇੱਕ ਚੌਵੀ ਦੀ ਵੋਟਰ ਲਿਸਟਾਂ ਤੋਂ ਹੋਈ ਸੀ, ਤੁਸੀਂ ਇੱਕ ਇੱਕ ਤੇਈ ਤੋਂ ਕੀਤਾ। ਬਹੁਤ ਸਾਰੇ ਬੰਦੇ ਜਿਹੜੇ ਇਹਦੇ ਵਿੱਚ ਸਰਪੰਚ ਵੀ ਖਲੋਣਾ ਚਾਹੁੰਦੇ, ਹੋ ਸਕਦਾ ਜਿਹੜਾ ਉਦੋਂ ਅਠਾਰਾਂ ਸਾਲ ਦਾ ਨਹੀਂ, ਸਾਲ ਬਾਅਦ ਅਠਾਰਾਂ ਦਾ ਹੋ ਗਿਆ। ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਹੈ ਨੇ, ਉਹਨਾਂ ਨੇ ਇਹ ਪ੍ਰੋਮਿਸ ਕੀਤਾ ਕਿ ਸਾਰੀ ਨੂੰ ਅਸੀਂ ਇੱਕ ਵਾਰ ਰੀ ਰੀ ਲੁੱਕ ਕਰ ਲਵਾਂਗੇ ਤੇ ਜਿਹੜੀ ਲੇਟੈਸਟ ਲਿਸਟ ਵੀ ਹੋਏਗੀ, ਉਹ ਵੀ ਬੰਦੇ ਅਸੀਂ ਪੰਚਾਇਤ ਦੀਆਂ ਵੋਟਾਂ ਦੇ ਵਿੱਚ ਮਨਜ਼ੂਰ ਕਰ ਲਾਂਗੇ। ਮੈਂ ਸਮੁੱਚੇ ਪੰਜਾਬ ਦੇ ਪਿੰਡ ਵਾਲੇ ਜਿੰਨੇ ਵੀ ਇੱਥੇ ਸਾਡੀ ਪੰਚਾਇਤਾਂ ਲੜਨ ਵਾਲੇ ਲੋਕ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਹੀ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਹੁਕਮ ਕੀਤਾ, ਜਿਹੜੀ ਡਿਪਟੀ ਕਮਿਸ਼ਨਰ ਦੀ ਵੋਟਰ ਲਿਸਟ ਹੈ, ਵੈਬਸਾਈਟ ਹੈ, ਡਿਪਟੀ ਕਮਿਸ਼ਨਰ ਤੁਹਾਡੇ ਜ਼ਿਲ੍ਹੇ ਦਾ ਜਿਹੜਾ ਵੀ ਡਿਪਟੀ ਕਮਿਸ਼ਨਰ ਹੋਏਗਾ, ਉਹਦੀ ਵੈਬਸਾਈਟ ਤੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ। ਉਹਦੇ ਵਿੱਚ ਬਕਾਇਦਾ ਤੌਰ ਵੋਟਰ ਲਿਸਟਾਂ ਵੀ ਹੈ ਨੇ। ਇਹਨਾਂ ਨੂੰ ਕਹਿ ਦਿੱਤਾ ਗਿਆ ਕਿ ਵੈਬਸਾਈਟ ਤੇ ਪਾਓ, ਉਹ ਹੁਣ ਤੱਕ ਹੋ ਜਾਏਗਾ, ਵਿਦ ਇਨ ਆਵਰਸ ਉਹ ਚੀਜ਼ ਉਹ ਵੀ ਹੋ ਜਾਏਗੀ, ਉਹਨਾਂ ਨੇ ਯਕੀਨ ਦਿਵਾਇਆ। ਇਹਦੇ ਨਾਲ ਨਾਲ ਜਿੰਨੇ ਵੀ ਪਿੰਡਾਂ ਦੇ ਵਿੱਚ ਵਾਰਡ ਬਣੇ ਨੇ ਤੇ ਲੋਕਾਂ ਕੋਲ ਵਾਰਡਾਂ ਦੀ ਅਜੇ ਤੱਕ ਇਨਫੋਰਮੇਸ਼ਨ ਹੈ ਨਹੀਂ ਸੀ, ਇਤਲਾਹ ਹੈ ਨਹੀਂ ਸੀ, ਜਾਂ ਜਿਹੜੀ ਰਿਜ਼ਰਵੇਸ਼ਨ ਹੋਈ ਕਿਹੜੇ ਵਾਰਡ 'ਚ ਜਾਂ ਕਿਹੜੇ ਪਿੰਡ ਦੀ ਕੀ ਰਿਜ਼ਰਵੇਸ਼ਨ ਹੈ, ਕੀ ਦਲਿਤ ਰਿਜ਼ਰਵੇਸ਼ਨ ਹੈ ਜਾਂ ਔਰਤਾਂ ਦੀ ਰਿਜ਼ਰਵੇਸ਼ਨ ਹੈ ਜਾਂ ਜਨਰਲ ਕੈਟਾਗਰੀ, ਉਹ ਸਾਰੀਆਂ ਚੀਜ਼ਾਂ ਅੱਜ ਵੈਬਸਾਈਟ ਤੇ ਆਪਣੇ ਆਪਣੇ ਡੀਸੀ, ਜਿਹੜੇ ਮੇਰੇ ਵੀਰ ਨਹੀਂ ਇਹ ਪਤਾ ਕਰ ਸਕਦੇ, ਉਹ ਕੋਈ ਵਕੀਲ ਕਰਕੇ ਵੈਬਸਾਈਟ ਨੂੰ ਡਾਊਨਲੋਡ ਕਰ ਲਓ, ਟੈਲੀਫੋਨ ਤੇ ਵੀ ਹੋ ਜਾਂਦਾ। ਇੱਕ ਤੇ ਇੱਕ ਵੱਡਾ ਖਦਸ਼ਾ ਜਿਹੜਾ ਅਸੀਂ ਇਲੈਕਸ਼ਨ ਕਮਿਸ਼ਨਰ ਸਾਹਿਬ ਦੇ ਸਾਹਮਣੇ ਲੈ ਕੇ ਆਂਦਾ ਕਿ ਕੱਲ ਤੋਂ ਨੋਮੀਨੇਸ਼ਨਸ ਔਨ ਹੋ ਗਈਆਂ ਨੇ। ਨੋਮੀਨੇਸ਼ਨ ਔਨ ਹੋਣ ਤੋਂ ਬਾਅਦ ਹੋਇਆ ਕੀ ਹੈ, ਸਾਰੇ ਸੈਕਟਰੀ ਜਿਹੜੇ ਨੇ ਪੰਚਾਇਤਾਂ ਦੇ, ਇਹਨਾਂ ਨੇ ਆਪਣੇ ਟੈਲੀਫੋਨ ਬੰਦ ਕਰ ਲਏ, ਸਾਰੇ ਬੀਡੀਪੀਓਜ਼ ਨੇ ਆਪਣੇ ਟੈਲੀਫੋਨ ਬੰਦ ਕਰ ਲਏ। ਇੱਕ ਇੱਕ ਬੀਡੀਓ ਕੋਲ ਦੋ ਦੋ ਤਿੰਨ ਤਿੰਨ ਬਲਾਕ ਨੇ, ਜਿਸ ਤਰ੍ਹਾਂ ਮੇਰੇ ਹਲਕੇ 'ਚ ਹੀ ਇੱਕ ਕੋਲ ਕਾਦੀਆਂ ਵੀ ਹੈ, ਧਾਰੀਵਾਲ ਵੀ ਹੈ। ਜੇ ਕੱਲ ਪੁੱਛਿਆ ਲੋਕਾਂ ਨੇ ਕਿ ਅਸੀਂ ਤੁਹਾਡੇ ਕੋਲ ਐਨਓਸੀਜ਼ ਲੈਣੀਆਂ ਨੇ, ਚੁੱਲ੍ਹਾ ਟੈਕਸ ਦੇ ਕਲੀਅਰੈਂਸਸ ਲੈਣੀਆਂ ਨੇ, ਕਿੱਥੇ? ਉਹ ਕਹਿੰਦੇ ਜੀ ਮੈਂ ਕਾਦੀਆਂ ਬੈਠਾ। ਕਾਦੀਆਂ ਜਦੋਂ ਜਾਂਦੇ, ਉਹ ਕਹਿੰਦੇ ਧਾਰੀਵਾਲ ਬੈਠੇ। ਸੋ ਇਹ ਇੱਕ ਦੂਸਰੀ ਗੱਲ ਅਸੀਂ ਇਹਨਾਂ ਦੇ ਨੋਟਿਸ ਲਿਆਂਦੀ, ਸੈਕਟਰੀ ਜਿਹੜਾ ਪੰਚਾਇਤ ਦਾ ਬੇਸਿਕਲੀ ਹਰ ਪਿੰਡ 'ਚ ਇੱਕ ਹੋਣਾ ਚਾਹੀਦਾ ਜਾਂ ਵੱਧ ਤੋਂ ਵੱਧ ਦੋ ਜਾਂ ਤਿੰਨ ਪਿੰਡ। ਸੈਕਟਰੀ ਜਿਹੜਾ ਜਿਨ੍ਹਾਂ ਕੋਲ ਅੱਸੀ ਅੱਸੀ ਪਿੰਡ ਦੇ ਦਿੱਤੇ, ਜਿੰਨੀ ਬੀਡੀਓ ਕੋ ਪਾਵਰ ਹੋਣੀ ਇੱਕ ਪੰਚਾਇਤ ਸੈਕਟਰੀ ਕੋ। ਉਹਦਾ ਮਤਲਬ ਹੈ ਜਿਹੜੇ ਪਲਾਇਬਲ ਨੇ, ਜਿਹੜੇ ਜਿਹੜੇ ਸੈਕਟਰੀ ਇਹ ਸਮਝ ਲੈਂਦੇ, ਜਿਨ੍ਹਾਂ ਤੇ ਇਹਨਾਂ ਨੂੰ ਯਕੀਨ ਹੈ ਆਪ ਵਾਲਿਆਂ ਨੂੰ, ਉਹਨਾਂ ਨੂੰ ਇਹ ਗੱਲ ਕਹਿਤੀ ਤੁਸੀਂ ਚੁੱਪ ਹੋ ਕੇ ਟੈਲੀਫੋਨ ਬੰਦ ਕਰੋ ਤੇ ਲੱਭਣਾ ਨਹੀਂ ਕਿਸੇ ਨੂੰ। ਹੁਣ ਸਾਰੇ ਇੱਥੇ ਸੈਕਟਰੀਆਂ ਦੇ, ਪੰਜਾਬ 'ਚ ਮੈਂ ਗੱਲ ਕਰ ਰਿਹਾ, ਇਕੱਲੇ ਆਪਣੇ ਹਲਕੇ ਦੀ।